Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਨੈਸ਼ਨਲ ਹਾਈਵੇ ਨੂੰ ਖੁਲਵਾਉਣ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਤੇ ਪੁਲਿਸ ਲਗਾਤਾਰ ਉਦਮ ਕਰ ਰਹੀ ਹੈ, ਤਾਂ ਇਸ ਵੇਲੇ ਮੈਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਤਾਂ ਮੇਰੇ ਨਾਲ ਐਸਐਸਪੀ ਪਟਿਆਲਾ ਨਾਨਕ ਸਿੰਘ ਮੌਜੂਦ ਨੇ। ਸਰ, ਵੱਡੀ ਤਾਦਾਦ 'ਚ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਤਾਂ ਕੀ ਲੱਗਦਾ ਹੈ ਕਿੰਨੀ ਦੇਰ ਦੇ ਵਿੱਚ ਇਹ ਲਾਈਨ ਕਲੀਅਰ ਹੋ ਜਾਏਗੀ?
ਪਟਿਆਲਾ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਪਟਿਆਲਾ ਪੁਲਿਸ ਵੱਲੋਂ ਇੱਥੇ ਸਾਰੀ ਮਸ਼ੀਨਰੀ, ਸਾਰੀ ਮੈਨ ਪਾਵਰ ਡਿਪਲੋਏ ਕੀਤੀ ਗਈ ਹੈ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਮੇਟੀ ਦੇ ਵੀ ਵਰਕਰਸ ਆਏ ਹੋਏ, ਸਾਫ਼ ਸਫਾਈ ਵੀ ਨਾਲ ਪੈਰਲਲੀ ਚੱਲ ਰਹੀ ਹੈ, ਜਿਹੜੀ ਮੂਵਮੈਂਟ ਕਰਨੀ ਹੈ ਸਟਰਕਚਰਸ ਦੀ ਜਾਂ ਟਰੋਲੀਜ਼ ਦੀ, ਉਹ ਵੀ ਨਾਲ ਚੱਲ ਰਹੀ ਹੈ। ਸੋ ਹੋਪਫੁਲੀ ਬੜੀ ਜਲਦੀ 3-4 ਘੰਟੇ ਦੇ ਵਿੱਚ ਇਹਨੂੰ ਆਪਾਂ ਰੋਡ ਨੂੰ ਕਲੀਅਰ ਕਰ ਲਾਂਗੇ ਤੇ ਟ੍ਰੈਫਿਕ ਵਾਸਤੇ ਸਾਡੇ ਵਾਲੇ ਪਾਸੋਂ ਓਪਨ ਹੋ ਜਾਊਗਾ। ਉਸ ਤੋਂ ਬਾਅਦ ਦੋ ਚੀਜ਼ਾਂ ਕੰਸੀਡਰੇਸ਼ਨ ਚ ਆਉਣਗੀਆਂ, ਇੱਕ ਤਾਂ ਹਰਿਆਣਾ ਵੱਲੋਂ ਕਿੰਨੀ ਦੇਰ ਚ ਖੁੱਲ੍ਹਦਾ ਤੇ ਸੈਕੰਡਲੀ NHAI ਦੀ ਇਨਸਪੈਕਸ਼ਨ ਹੋਣੀ, ਉਹ ਦੇਖਣਗੇ ਕਿ ਕਿਹੜਾ ਟ੍ਰੈਫਿਕ ਹੈ ਤੇ ਹਜੇ ਭੇਜਿਆ ਜਾ ਸਕਦਾ ਹੈ, ਕੋਈ ਰਿਪੇਅਰ ਦੀ ਲੋੜ ਹੈ ਜਾਂ ਨਹੀਂ। ਉਸ ਦੇ ਮੁਤਾਬਕ ਫਿਰ ਇਹਨੂੰ ਜਨਰਲ ਪਬਲਿਕ ਲਈ ਖੋਲ੍ਹ ਦਿੱਤਾ ਜਾਊਗਾ।
ਅੱਛਾ, NHAI ਇਸ ਤੇ ਇਨਸਪੈਕਸ਼ਨ ਕਰੇਗਾ ਕਿਉਂਕਿ ਉਸ ਤੋਂ ਬਾਅਦ ਹੀ ਟ੍ਰੈਫਿਕ ਚਲਾਇਆ ਜਾਊਗਾ?
ਹਾਂਜੀ, because ਇੱਕ ਸਾਲ ਤੋਂ ਇਹ ਤੇ ਟ੍ਰੈਫਿਕ ਬੰਦ ਹੈ। ਸੋ ਇੱਕ ਵਾਰੀ NHAI ਆ ਕੇ ਦੇਖੂਗਾ ਕਿ ਰੋਡ ਨੂੰ ਟ੍ਰੈਫਿਕ ਵਰਦੀ ਹੈ ਜਾਂ ਨਹੀਂ, ਉਸ ਤੋਂ ਬਾਅਦ ਹੀ ਫਿਰ ਹੋ ਸਕਦਾ ਕਿ ਇੱਕ ਅੱਧਾ ਟਰਾਇਲ ਰਨ ਵੀ ਉਹਨਾਂ ਵੱਲੋਂ ਕੀਤਾ ਜਾਵੇ।
ਅੱਛਾ ਸਰ, ਕਿਸਾਨਾਂ ਦਾ ਕਹਿਣਾ ਕਿ ਸਾਡਾ ਸਮਾਨ ਸੀਗਾ ਬਹੁਤ, ਉਹ ਮਿਸ ਹੋ ਰਿਹਾ।
ਦੇਖੋ, ਇੱਕ ਸਾਲ ਤੋਂ ਕਿਸਾਨ ਇੱਥੇ ਬੈਠੇ ਨੇ। ਜੇ ਤੁਸੀਂ ਕੱਲ੍ਹ ਵੀ ਇੱਥੇ ਵਿਜ਼ਿਟ ਕੀਤਾ ਹੋਵੇ ਤੇ ਟਰੋਲੀਜ਼ ਇੱਥੇ ਅਰਾਊਂਡ 500 550 ਟਰੋਲੀਜ਼ ਨੇ ਤੇ ਟੋਟਲ ਗੈਦਰਿੰਗ ਜਦੋਂ ਅਸੀਂ ਇੱਥੇ ਆਏ ਸੀ, ਸਾਨੂੰ ਜਿਹੜੀ ਮਿਲੀ ਸੀ ਉਹ 100 ਤੋਂ 125 ਸੀ। ਸੋ that means ਕਿ ਕੁਝ ਟਰਾਲੀਆਂ, ਮਤਲਬ ਮੈਜੋਰਿਟੀ ਆਫ the ਟਰਾਲੀਜ਼ ਜਿਹੜੀਆਂ ਸੀਗੀਆਂ, ਉਹ ਇੱਦਾਂ ਹੀ ਖੜੀਆਂ ਸੀ, ਉਹਦੇ 'ਚ ਨਾ ਤਾਂ ਕੋਈ ਬੰਦਾ ਸੀਗਾ, ਨਾ ਉਹਦਾ ਕੋਈ ਧਿਆਨ ਰੱਖਣ ਵਾਸਤੇ ਸੀ। ਸੋ ਇੱਕ ਸਾਲ 'ਚ ਉੱਥੇ ਕੀ ਕੁਝ ਹੋਇਆ ਉਹਦੇ ਬਾਰੇ ਤਾਂ ਸਾਡਾ, ਕਿਉਂਕਿ ਇਹ ਕਿਸਾਨ ਇੱਥੇ ਬੈਠੇ ਹੋਏ ਸੀ, ਉਹ ਜ਼ਿਆਦਾ ਦੱਸ ਸਕਦੇ ਨੇ। ਬਟ ਜਿਹੜਾ ਕੱਲ੍ਹ ਰਾਤ ਤੋਂ ਲੈ ਕੇ ਹੁਣ ਤੱਕ ਦਾ, ਉਹਦੇ 'ਚ ਜਿਹੜਾ ਵੀ ਸਮਾਨ ਰਿਕਵਰ ਹੋਇਆ ਉਹਦੀ ਸਾਰੀ ਇਨਵੈਂਟਰੀ ਬਣੀ ਹੈ। ਪੁਲਿਸ ਫੋਰਸ ਸਾਡੀ ਕਨਸਟੈਂਟਲੀ ਪ੍ਰੈਜ਼ੈਂਟ ਹੈ ਇੱਥੇ ਤੇ ਇਹੋ ਜਿਹਾ ਕੋਈ ਵੀ ਨਹੀਂ ਹੋਊਗਾ ਸਮਾਨ ਜਾਂ ਕੋਈ ਵੀ ਕਿਸਾਨ ਦਾ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੋਊਗੀ ਜਿਹਦਾ ਨੁਕਸਾਨ ਹੋ ਜੇ। ਉਹ ਪ੍ਰੋਪਰ ਇਨਵੈਂਟਰੀ ਬਣੀ ਹੈ, ਆ ਕੇ ਸਾਡੇ ਕੋਲੋਂ ਚੈੱਕ ਕਰ ਸਕਦੇ ਆ, ਆਪਣੀ ਇਨਵੈਂਟਰੀ 'ਚ ਦੇਖ ਲੈਣ, ਆਪਣੀ ਓਨਰਸ਼ਿਪ ਪ੍ਰੂਵ ਕਰ ਦੇਣ, ਉਹਨਾਂ ਨੂੰ ਸਮਾਨ ਮਿਲ ਜੂਗਾ।
ਅੱਛਾ, ਜਿਹੜੇ ਕਿਸਾਨ ਡਿਟੇਨ ਕੀਤੇ ਗਏ ਨੇ ਉਹ ਕਦੋਂ ਤੱਕ ਰਿਲੀਜ਼ ਹੋ ਸਕਦੇ ਨੇ? ਕਿਹੜੀਆਂ ਧਾਰਾਵਾਂ ਦੇ ਤਹਿਤ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਦੇਖੋ, ਇਹ SDM ਸਾਹਿਬ ਦਾ ਪ੍ਰੈਰੋਗੇਟਿਵ ਹੈ ਕਿ ਕਦੋਂ ਉਹਨਾਂ ਨੇ ਬੇਲ ਲੈਣੀ ਹੈ, ਕਦੋਂ ਉਹਨਾਂ ਨੇ ਰਿਲੀਜ਼ ਕਰਨਾ। ਸਾਡਾ ਜਿਹੜਾ ਕੰਮ ਸੀਗਾ ਉਹ SDM ਸਾਹਿਬ ਦੇ ਸਾਹਮਣੇ ਪੇਸ਼ ਕਰਨਾ ਸੀ। ਸੋ ਅੱਗੋਂ ਕਦੋਂ ਉਹਨਾਂ ਨੂੰ ਰਿਲੀਜ਼ ਕਰਨਾ, ਕੀ ਕਰਨਾ, ਉਹਨਾਂ ਨੇ ਦੇਖਣਾ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ 2-4 ਘੰਟੇ ਦਾ ਸਮਾਂ ਹੈ, ਉਸ ਤੋਂ ਬਾਅਦ ਇਹ ਟ੍ਰੈਫਿਕ ਲਈ ਖੁੱਲ੍ਹ ਸਕਦਾ, ਪਰ ਇੱਕ ਵਾਰ NHAI ਵੱਲੋਂ ਇਨਸਪੈਕਸ਼ਨ ਕੀਤੀ ਜਾਊਗੀ, ਰੋਡ ਨੂੰ ਕਲੀਅਰੈਂਸ ਦਿੱਤੀ ਜਾਊਗੀ, ਤਾਂ ਉਸ ਤੋਂ ਬਾਅਦ ਜਿਹੜਾ ਇਹ ਰੋਡ ਰਾਹਗੀਰਾਂ ਦੇ ਲਈ ਖੁੱਲ੍ਹ ਜਾਊਗਾ। ਪਰ ਪੰਜਾਬ ਤਰਫ ਦੀ ਗੱਲ ਕੀਤੀ ਜਾਏ ਤਾਂ 2-4 ਘੰਟੇ ਦੇ ਵਿੱਚ ਇਹ ਰੋਡ ਨੂੰ ਕਲੀਅਰ ਕਰ ਦਿੱਤਾ ਜਾਊਗਾ। ਤਾਂ ਮੇਰੇ ਨਾਲ ਐਸਐਸਪੀ ਪਟਿਆਲਾ ਨਾਨਕ ਸਿੰਘ ਮੌਜੂਦ ਨੇ। ਸਰ, ਵੱਡੀ ਤਾਦਾਦ 'ਚ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਤਾਂ ਕੀ ਲੱਗਦਾ ਹੈ ਕਿੰਨੀ ਦੇਰ ਦੇ ਵਿੱਚ ਇਹ ਲਾਈਨ ਕਲੀਅਰ ਹੋ ਜਾਏਗੀ?
ਪਟਿਆਲਾ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਪਟਿਆਲਾ ਪੁਲਿਸ ਵੱਲੋਂ ਇੱਥੇ ਸਾਰੀ ਮਸ਼ੀਨਰੀ, ਸਾਰੀ ਮੈਨ ਪਾਵਰ ਡਿਪਲੋਏ ਕੀਤੀ ਗਈ ਹੈ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਮੇਟੀ ਦੇ ਵੀ ਵਰਕਰਸ ਆਏ ਹੋਏ, ਸਾਫ਼ ਸਫਾਈ ਵੀ ਨਾਲ ਪੈਰਲਲੀ ਚੱਲ ਰਹੀ ਹੈ, ਜਿਹੜੀ ਮੂਵਮੈਂਟ ਕਰਨੀ ਹੈ ਸਟਰਕਚਰਸ ਦੀ ਜਾਂ ਟਰੋਲੀਜ਼ ਦੀ, ਉਹ ਵੀ ਨਾਲ ਚੱਲ ਰਹੀ ਹੈ। ਸੋ ਹੋਪਫੁਲੀ ਬੜੀ ਜਲਦੀ 3-4 ਘੰਟੇ ਦੇ ਵਿੱਚ ਇਹਨੂੰ ਆਪਾਂ ਰੋਡ ਨੂੰ ਕਲੀਅਰ ਕਰ ਲਾਂਗੇ ਤੇ ਟ੍ਰੈਫਿਕ ਵਾਸਤੇ ਸਾਡੇ ਵਾਲੇ ਪਾਸੋਂ ਓਪਨ ਹੋ ਜਾਊਗਾ। ਉਸ ਤੋਂ ਬਾਅਦ ਦੋ ਚੀਜ਼ਾਂ ਕੰਸੀਡਰੇਸ਼ਨ ਚ ਆਉਣਗੀਆਂ, ਇੱਕ ਤਾਂ ਹਰਿਆਣਾ ਵੱਲੋਂ ਕਿੰਨੀ ਦੇਰ ਚ ਖੁੱਲ੍ਹਦਾ ਤੇ ਸੈਕੰਡਲੀ NHAI ਦੀ ਇਨਸਪੈਕਸ਼ਨ ਹੋਣੀ, ਉਹ ਦੇਖਣਗੇ ਕਿ ਕਿਹੜਾ ਟ੍ਰੈਫਿਕ ਹੈ ਤੇ ਹਜੇ ਭੇਜਿਆ ਜਾ ਸਕਦਾ, ਕੋਈ ਰਿਪੇਅਰ ਦੀ ਲੋੜ ਹੈ ਜਾਂ ਨਹੀਂ। ਉਸ ਦੇ ਮੁਤਾਬਕ ਫਿਰ ਇਹਨੂੰ ਜਨਰਲ ਪਬਲਿਕ ਲਈ ਖੋਲ੍ਹ ਦਿੱਤਾ ਜਾਊਗਾ।
ਅੱਛਾ, NHAI ਇਸ ਤੇ ਇਨਸਪੈਕਸ਼ਨ ਕਰੇਗਾ ਕਿਉਂਕਿ ਉਸ ਤੋਂ ਬਾਅਦ ਹੀ ਟ੍ਰੈਫਿਕ ਚਲਾਇਆ ਜਾਊਗਾ?
ਹਾਂਜੀ, because ਇੱਕ ਸਾਲ ਤੋਂ ਇਹ ਤੇ ਟ੍ਰੈਫਿਕ ਬੰਦ ਹੈ। ਸੋ ਇੱਕ ਵਾਰੀ NHAI ਆ ਕੇ ਦੇਖੂਗਾ ਕਿ ਰੋਡ ਨੂੰ ਟ੍ਰੈਫਿਕ ਵਰਦੀ ਹੈ ਜਾਂ ਨਹੀਂ, ਉਸ ਤੋਂ ਬਾਅਦ ਹੀ ਫਿਰ ਹੋ ਸਕਦਾ ਕਿ ਇੱਕ ਅੱਧਾ ਟਰਾਇਲ ਰਨ ਵੀ ਉਹਨਾਂ ਵੱਲੋਂ ਕੀਤਾ ਜਾਵੇ।
ਅੱਛਾ ਸਰ, ਕਿਸਾਨਾਂ ਦਾ ਕਹਿਣਾ ਕਿ ਸਾਡਾ ਸਮਾਨ ਸੀਗਾ ਬਹੁਤ, ਉਹ ਮਿਸ ਹੋ ਰਿਹਾ।
ਦੇਖੋ, ਇੱਕ ਸਾਲ ਤੋਂ ਕਿਸਾਨ ਇੱਥੇ ਬੈਠੇ ਨੇ। ਜੇ ਤੁਸੀਂ ਕੱਲ੍ਹ ਵੀ ਇੱਥੇ ਵਿਜ਼ਿਟ ਕੀਤਾ ਹੋਵੇ ਤੇ ਟਰੋਲੀਜ਼ ਇੱਥੇ ਅਰਾਊਂਡ 500 550 ਟਰੋਲੀਜ਼ ਨੇ ਤੇ ਟੋਟਲ ਗੈਦਰਿੰਗ ਜਦੋਂ ਅਸੀਂ ਇੱਥੇ ਆਏ ਸੀ, ਸਾਨੂੰ ਜਿਹੜੀ ਮਿਲੀ ਸੀ ਉਹ 100 ਤੋਂ 125 ਸੀ। ਸੋ that means ਕਿ ਕੁਝ ਟਰਾਲੀਆਂ, ਮਤਲਬ ਮੈਜੋਰਿਟੀ ਆਫ the ਟਰਾਲੀਜ਼ ਜਿਹੜੀਆਂ ਸੀਗੀਆਂ, ਉਹ ਇੱਦਾਂ ਹੀ ਖੜੀਆਂ ਸੀ, ਉਹਦੇ 'ਚ ਨਾ ਤਾਂ ਕੋਈ ਬੰਦਾ ਸੀਗਾ, ਨਾ ਉਹਦਾ ਕੋਈ ਧਿਆਨ ਰੱਖਣ ਵਾਸਤੇ ਸੀ। ਸੋ ਇੱਕ ਸਾਲ 'ਚ ਉੱਥੇ ਕੀ ਕੁਝ ਹੋਇਆ ਉਹਦੇ ਬਾਰੇ ਤਾਂ ਸਾਡਾ, ਕਿਉਂਕਿ ਇਹ ਕਿਸਾਨ ਇੱਥੇ ਬੈਠੇ ਹੋਏ ਸੀ, ਉਹ ਜ਼ਿਆਦਾ ਦੱਸ ਸਕਦੇ ਨੇ। ਬਟ ਜਿਹੜਾ ਕੱਲ੍ਹ ਰਾਤ ਤੋਂ ਲੈ ਕੇ ਹੁਣ ਤੱਕ ਦਾ, ਉਹਦੇ 'ਚ ਜਿਹੜਾ ਵੀ ਸਮਾਨ ਰਿਕਵਰ ਹੋਇਆ ਉਹਦੀ ਸਾਰੀ ਇਨਵੈਂਟਰੀ ਬਣੀ ਹੈ। ਪੁਲਿਸ ਫੋਰਸ ਸਾਡੀ ਕਨਸਟੈਂਟਲੀ ਪ੍ਰੈਜ਼ੈਂਟ ਹੈ ਇੱਥੇ ਤੇ ਇਹੋ ਜਿਹਾ ਕੋਈ ਵੀ ਨਹੀਂ ਹੋਊਗਾ ਸਮਾਨ ਜਾਂ ਕੋਈ ਵੀ ਕਿਸਾਨ ਦਾ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੋਊਗੀ ਜਿਹਦਾ ਨੁਕਸਾਨ ਹੋ ਜੇ। ਉਹ ਪ੍ਰੋਪਰ ਇਨਵੈਂਟਰੀ ਬਣੀ ਹੈ, ਆ ਕੇ ਸਾਡੇ ਕੋਲੋਂ ਚੈੱਕ ਕਰ ਸਕਦੇ, ਆਪਣੀ ਇਨਵੈਂਟਰੀ 'ਚ ਦੇਖ ਲੈਣ, ਆਪਣੀ ਓਨਰਸ਼ਿਪ ਪ੍ਰੂਵ ਕਰ ਦੇਣ, ਉਹਨਾਂ ਨੂੰ ਸਮਾਨ ਮਿਲ ਜੂਗਾ।
ਅੱਛਾ, ਜਿਹੜੇ ਕਿਸਾਨ ਡਿਟੇਨ ਕੀਤੇ ਗਏ ਨੇ ਉਹ ਕਦੋਂ ਤੱਕ ਰਿਲੀਜ਼ ਹੋ ਸਕਦੇ ਨੇ? ਕਿਹੜੀਆਂ ਧਾਰਾਵਾਂ ਦੇ ਤਹਿਤ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਦੇਖੋ, ਇਹ SDM ਸਾਹਿਬ ਦਾ ਪ੍ਰੈਰੋਗੇਟਿਵ ਹੈ ਕਿ ਕਦੋਂ ਉਹਨਾਂ ਨੇ ਬੇਲ ਲੈਣੀ ਹੈ, ਕਦੋਂ ਉਹਨਾਂ ਨੇ ਰਿਲੀਜ਼ ਕਰਨਾ। ਸਾਡਾ ਜਿਹੜਾ ਕੰਮ ਸੀਗਾ ਉਹ SDM ਸਾਹਿਬ ਦੇ ਸਾਹਮਣੇ ਪੇਸ਼ ਕਰਨਾ ਸੀ। ਸੋ ਅੱਗੋਂ ਕਦੋਂ ਉਹਨਾਂ ਨੂੰ ਰਿਲੀਜ਼ ਕਰਨਾ, ਕੀ ਕਰਨਾ, ਉਹਨਾਂ ਨੇ ਦੇਖਣਾ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ 2-4 ਘੰਟੇ ਦਾ ਸਮਾਂ ਹੈ, ਉਸ ਤੋਂ ਬਾਅਦ ਇਹ ਟ੍ਰੈਫਿਕ ਲਈ ਖੁੱਲ੍ਹ ਸਕਦਾ, ਪਰ ਇੱਕ ਵਾਰ NHAI ਵੱਲੋਂ ਇਨਸਪੈਕਸ਼ਨ ਕੀਤੀ ਜਾਊਗੀ, ਰੋਡ ਨੂੰ ਕਲੀਅਰੈਂਸ ਦਿੱਤੀ ਜਾਊਗੀ, ਤਾਂ ਉਸ ਤੋਂ ਬਾਅਦ ਜਿਹੜਾ ਇਹ ਰੋਡ ਰਾਹਗੀਰਾਂ ਦੇ ਲਈ ਖੁੱਲ੍ਹ ਜਾਊਗਾ। ਪਰ ਪੰਜਾਬ ਤਰਫ ਦੀ ਗੱਲ ਕੀਤੀ ਜਾਏ ਤਾਂ 2-4 ਘੰਟੇ ਦੇ ਵਿੱਚ ਇਹ ਰੋਡ ਨੂੰ ਕਲੀਅਰ ਕਰ ਦਿੱਤਾ ਜਾਊਗਾ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.